ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚੌਵੀ ਘੰਟਿਆਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅੱਜ ਦਾ ਦਿਨ ਦਾ ਮੌਸਮ ਔਰ ਰਾਤ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਪੰਜਾਬ ਔਰ ਨਾਲ ਲੱਗਦੇ ਖੇਤਰਾਂ ਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦੇ ਲਗਭਗ ਸਾਢੇ ਕੁ ਅੱਠ ਵਜਣ ਜਾ ਰਹੇ ਆ ਜੀ, ਗਿਆਰਾਂ ਵਜੇ ਦੀ ਜਿਹੜੀ ਹੈ ਸਵੇਰ ਹੈ। ਪੰਜਾਬ ਦੇ ਵਿੱਚ ਸਵੇਰ ਤੋਂ ਧੁੱਪ ਜਿਹੜੀ ਆ ਬਹੁਤੇ ਭਾਗਾਂ ਦੇ ਵਿੱਚ ਚੜ੍ਹੀ ਹੋਈ ਹੈ ਅਤੇ ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਕਿ ਮੌਸਮ ਸਾਫ਼ ਬਣਿਆ ਹੋਇਆ ਬਹੁਤੇ ਖੇਤਰਾਂ ਦੇ ਵਿੱਚ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਹਰਿਆਣਾ ਦੇ ਖੇਤਰ ਆ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਖਾਸ ਕਰ ਦੱਖਣ ਪੂਰਬੀ ਔਰ ਗੁਜਰਾਤ ਦੇ ਉੱਤਰੀ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹਲਚਲ ਹੈ, ਉੱਥੇ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਪੱਛਮੀ ਸਿਸਟਮ ਫਿਰ ਤੋਂ ਸਰਗਰਮ ਹੋਵੇਗਾ ਜੀ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗੇਗੀ, ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਆਸਾਰ ਬਣੇ ਹੋਏ ਨੇ। ਅਤੇ ਇਹ ਬੱਦਲ ਕਿੱਥੇ ਬਣਦੇ ਨੇ, ਮਾਝੇ ਵਾਲੇ ਪਾਸੇ ਜਾਂ ਫਿਰ ਮਾਲਵੇ ਵਾਲੇ ਪਾਸੇ, ਇਹ ਵਕਤ ਦੱਸੇਗਾ। ਦੁਪਹਿਰ ਵੇਲੇ ਤੁਹਾਨੂੰ ਅਪਡੇਟ ਦਿਆਂਗੇ, ਲਿਖਤੀ ਪੋਸਟ ਪਾ ਕੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ, ਬੱਦਲ ਕਿਹੜੇ ਜ਼ਿਲ੍ਹੇ ਦੇ ਵਿੱਚ ਬਣਿਆ, ਕਿਹੜੇ ਖੇਤਰ ਦੇ ਵਿੱਚ ਬਣਿਆ ਅਤੇ ਕਿੰਨੇ ਕੁ ਜ਼ਿਲ੍ਹਿਆਂ ਨੂੰ ਕਵਰ ਕਰੇਗਾ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਜੇਕਰ ਕੇਂਦਰੀ ਹਰਿਆਣੇ ਵਾਲੇ ਪਾਸੇ ਬੱਦਲ ਬਣ ਗਿਆ, ਯਾਨੀ ਕਿ ਪੁਆਧ ਖੇਤਰ ਵਾਲੇ ਪਾਸੇ, ਤਾਂ ਫਿਰ ਪੁਆਧ ਖੇਤਰ ਅਤੇ ਮਾਲਵੇ ਦੇ ਪੂਰਬੀ ਜ਼ਿਲ੍ਹੇ ਕਵਰ ਹੋ ਸਕਦੇ ਨੇ, ਦੁਆਬੇ ਦੇ ਇੱਕ ਦੋ ਜ਼ਿਲ੍ਹੇ ਜਿਹੜੇ ਆ ਕਵਰ ਹੋ ਸਕਦੇ ਨੇ ਹਲਕੇ ਤੋਂ ਲੈ ਕੇ ਤੇਜ਼ ਛਰਾਟਿਆਂ ਦੇ ਨਾਲ। ਇਸ ਤੋਂ ਇਲਾਵਾ ਪੱਛਮੀ ਭਾਗਾਂ ਦੇ ਵਿੱਚ ਆਸਾਰ ਘੱਟ ਨੇ। ਬੱਦਲ ਬਹੁਤੇ ਖੇਤਰਾਂ ਦੇ ਵਿੱਚ ਜੇਕਰ ਬਣਦਾ ਤਾਂ ਪੁਆਧ, ਦੁਆਬਾ ਜਾਂ ਫਿਰ ਕੇਂਦਰੀ ਮਾਲਵੇ ਦੇ ਵਿੱਚ ਬਣਨ ਦੇ ਆਸਾਰ ਹੋਣਗੇ। ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਜੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੀ ਹਲਚਲ, ਵੱਡੇ ਹਨੇਰ ਝੱਖੜ ਦੇ ਆਸਾਰ ਹੁਣ ਘੱਟ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋ ਸਕਦੇ ਨੇ, ਉਹ ਵੀ ਆਉਂਦੇ ਕਹਿ ਲਈਏ ਕਿ ਦੁਪਹਿਰ ਤੋਂ ਬਾਅਦ ਸ਼ਾਮ ਤੋਂ ਲੈ ਕੇ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਆਸਾਰ ਬਣੇ ਹੋਏ ਨੇ। ਸੱਤਰ ਪਝੱਤਰ ਪਰਸੈਂਟ ਜਿਹੜੇ ਚਾਂਸ ਨੇ ਕਿ ਅੱਜ ਬੱਦਲ ਬਣੇਗਾ ਅਤੇ ਮੀਂਹ ਜਿਹੜੇ ਆ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਲੱਗਣ ਦੇ ਆਸਾਰ ਨੇ। ਕੁਝ ਖੇਤਰਾਂ ਦੇ ਵਿੱਚ ਹਨੇਰ ਝੱਖੜ ਵੀ ਚੱਲ ਸਕਦਾ ਚਾਲੀ ਪੰਜਾਹ ਕਿਲੋਮੀਟਰ ਦੀ ਰਫ਼ਤਾਰ ਨਾਲ। ਮੌਸਮ ਵਿਭਾਗ ਨੇ ਅੱਜ ਦੇ ਲਈ ਅਲਰਟ ਕੀਤੇ ਹੋਏ ਨੇ, ਯੈਲੋ ਅਲਰਟ ਜਾਰੀ ਕੀਤੇ ਗਏ ਨੇ। ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਹੋ ਸਕਦੀ ਹੈ। ਸੋ ਦੁਪਹਿਰ ਦੀ ਵੀਡੀਓ ਦੇ ਵਿੱਚ ਅਪਡੇਟ ਤੁਹਾਨੂੰ ਪਾ ਕੇ ਸਾਂਝੀ ਕੀਤੀ ਜਾਵੇਗੀ ਅਪਡੇਟ ਕਿ ਕਿਹੜੇ ਖੇਤਰ ਦੇ ਵਿੱਚ ਬੱਦਲ ਬਣਿਆ, ਨਹੀਂ ਬਣਿਆ ਜਾਂ ਨਹੀਂ ਬਣਿਆ, ਇਹ ਤੁਹਾਨੂੰ ਅਪਡੇਟ ਦੇ ਰਾਹੀਂ ਅਸੀਂ ਸਾਂਝੀ ਕਰਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।